ਹਾਂ ਬਾਈ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਜਸਵਿੰਦਰ ਸਿੰਘ ਜੱਸੀ ਹੈ ਜੀ।
ਅਹ ਕੀ ਮਸਲਾ ਜਿਹੜਾ ਅੱਜ ਪਿੰਡ ਇਕੱਠਾ ਹੋਇਆ?
ਸਰ, ਮਸਲਾ ਇਹ ਆ ਵੀ ਸ- ਕੁਛ ਦਿਨ ਪਹਿਲਾਂ ਨਾ ਸਾਡੇ ਪਿੰਡ ਦੇ ਵਿੱਚ ਇੱਕ ਭਈਏ ਰਹਿੰਦੇ ਸੀਗੇ ਜੀ, ਜਿਹੜੇ ਅਪਰਾਧਿਕ ਕਿਸਮ ਦੇ ਸੀਗੇ ਜੀ। ਉਹਨਾਂ ਦੀਆਂ ਗਤੀਵਿਧੀਆਂ ਪਹਿਲਾਂ ਵੀ ਠੀਕ ਨਹੀਂ ਲੱਗੀਆਂ ਸੀਗੀਆਂ। ਜਿਨ੍ਹਾਂ ਦੇ ਘਰੇ ਰਹਿੰਦੇ ਸੀ ਉਹਨਾਂ ਨੇ ਵੀ ਰਿਪੋਰਟ ਕੀਤੀ, ਚਲੋ ਨਗਰ ਨੇ ਵੀ, ਕਿਉਂਕਿ ਪਹਿਲਾਂ ਸਾਡੇ ਨਾਲ ਪਿੰਡ ਸੀ ਇੱਕ ਬਸਰਾਮਾ, ਇਹ ਉਸ ਨਗਰ ਤੋਂ ਵੀ ਇੱਕ ਲੜਕੀ ਨੂੰ ਭਜਾ ਕੇ ਲਿਆਏ ਸੀਗੇ ਭਈਏ। ਤੇ ਉਸ ਤੋਂ ਬਾਅਦ ਕੀ ਹੋਇਆ, ਸਾਲ ਇੱਕ ਹੋ ਗਿਆ, ਹੁਣ ਇੱਕ ਜ਼ਿਮੀਂਦਾਰ ਭਰਾਵਾਂ ਦੀ ਕੁੜੀ ਬਰਨਾਲਾ ਸਾਈਡ ਤੋਂ ਭਜਾ ਭਜਾ ਲਿਆਏ। ਜਦੋਂ ਉਹ ਬਰਨਾਲਾ ਸਾਈਡ ਤੋਂ ਕੁੜੀ ਦਾ ਮਾਂ ਪਿਓ ਆਏ, ਘਰ ਦੇ ਆਏ, ਤਾਂ ਉਹਨਾਂ ਨੇ ਇਹਨਾਂ ਭਈਆਂ ਦੇ ਪੈਰਾਂ ਥੱਲੇ ਜਾਣੀ ਪੱਗਾਂ ਵੀ ਰੱਖੀਆਂ ਵੀ ਭਾਈ ਤੁਸੀਂ ਇਹ ਕੰਮ ਨਾ ਕਰੋ, ਕੁੜੀ ਦੇ ਵੀ ਮਿੰਨਤਾਂ ਕੀਤੀਆਂ। ਚਲੋ ਜਦੋਂ ਦਾਸ ਨੂੰ ਪਤਾ ਲੱਗਿਆ, ਅਸੀਂ ਨਗਰ ਖੇੜੇ ਕੋਲੇ ਗੱਲ ਕੀਤੀ ਤਾਂ ਅਸੀਂ ਨਗਰ ਨੇ ਇਕੱਠੇ ਹੋ ਕੇ ਉਹਨਾਂ ਭਈਆਂ ਨੂੰ ਇੱਥੋਂ ਭਜਾਤਾ। ਉਹਨਾਂ ਭਈਆਂ ਦੇ ਅਸੀਂ ਥੋੜੀਆਂ ਬਹੁਤੀਆਂ ਸਿੱਟੀਆਂ ਵੀ, ਚਲੋ ਭਜਾਤਾ ਉਹ, ਤੇ ਅ, ਨਗਰ ਖੇੜੇ ਨੇ ਹੁਕਮ ਦਿੱਤਾ ਵੀ ਭਾਈ ਕੱਲ ਨੂੰ ਚਲੇ ਜਾਓ। ਤਾਂ ਜਦੋਂ ਉਹ ਚਲੇ ਗਏ ਤਾਂ ਹੁਣ ਉਹਨਾਂ ਨੇ ਇੱਕ ਧਮਕੀਆਂ ਦਿੱਤੀਆਂ ਨੇ ਪੂਰੇ ਹੀ ਨਗਰ ਨੂੰ। ਗੋ ਆਪਣੇ ਮੋਹਿਤ ਨਾਮ ਦਾ ਮੁੰਡਾ ਉਹਨਾਂ ਦਾ ਹੀ, ਇਹ ਰਾਜੂ ਸਿੰਘ ਦਾ ਮੁੰਡਾ, ਤੇ ਉਹਨਾਂ ਨੇ ਧਮਕੀ ਦਿੱਤੀ ਆ ਵੀ ਪੂਰੇ ਪਿੰਡ ਨੂੰ ਹੀ ਅਸੀਂ ਦੇਖ ਲਾਂਗੇ, ਯੂਪੀ ਦੇ ਵਿੱਚੋਂ ਹਥਿਆਰ ਲਿਆ ਕੇ ਅਸੀਂ ਤੁਹਾਨੂੰ ਦੇਖਾਂਗੇ ਪੂਰੇ ਨਗਰ ਨੂੰ। ਖਾਸ ਕਰਕੇ ਮੈਂ ਇਹ ਕਾਰਵਾਈ ਪਾਈ ਸੀਗੀ ਉਹਨਾਂ ਦੇ ਖਿਲਾਫ, ਮੈਨੂੰ ਧਮਕੀਆਂ ਮਿਲ ਰਹੀਆਂ ਨੇ ਵੀ ਅਸੀਂ ਯੂਪੀ ਦੇ ਵਿੱਚੋਂ ਸਮਾਨ ਲਿਆ ਕੇ ਤੁਹਾਡੇ ਨਾਲ ਦੇਖਿਆ ਜਾਊਗਾ ਨਗਰ ਨੂੰ। ਪੂਰੇ ਨਗਰ ਨੂੰ ਹੀ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਦੇ ਨੇ। ਅਸੀਂ ਐਸਐਸਪੀ ਸਾਹਿਬ ਜਗਰਾਉਂ ਨੂੰ ਔਰ ਪੁਲਿਸ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਇਹਨਾਂ ਤੇ ਜਲਦੀ ਤੋਂ ਜਲਦੀ ਸਖਤ ਕਾਰਵਾਈ ਕੀਤੀ ਜਾਵੇ। ਜੇ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ ਤਾਂ ਅਸੀਂ ਜਿਹੜੀਆਂ ਨਿਹੰਗ ਸਿੰਘ ਜਥੇਬੰਦੀਆਂ ਨੇ ਜਾਂ ਹੋਰ ਸਿੱਖ ਜਥੇਬੰਦੀਆਂ ਨੇ, ਹਮਖਿਆਲੀ ਜਥੇਬੰਦੀਆਂ, ਸਾਰਿਆਂ ਨਾਲ ਸੰਪਰਕ ਕਰਕੇ ਅਸੀਂ ਕਿਸਾਨਾਂ ਕਿਸਾਨ ਯੂਨੀਅਨ ਨੂੰ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਇਸ ਮਸਲੇ ਦੇ ਉੱਪਰ ਵੱਧ ਤੋਂ ਵੱਧ ਸਾਡਾ ਆਂਡਲੂ ਨਿਵਾਸੀਆਂ ਦਾ ਭਾਈ ਸਾਥ ਦਿੱਤਾ ਜਾਵੇ।
ਅੱਛਾ, ਜਿਹੜੀ ਧਮਕੀ ਆ
ਜੇ ਤੁਸੀਂ ਪੁਲਿਸ ਨੂੰ ਕੋਈ ਦਰਖਾਸਤ ਦਿੱਤੀ ਆ?
ਅਸੀਂ ਜੀ ਪੁਲਿਸ ਨੂੰ ਦਰਖਾਸਤ ਅਠਾਰਾਂ ਤਰੀਕ ਨੂੰ ਅਹ, ਪਿੰਡ ਦੇ ਸਰਪੰਚ ਸਾਹਿਬ ਔਰ ਦਾਸ ਅਸੀਂ ਜਾ ਕੇ ਦੇ ਆਂਦੀ ਆ। ਐਸਐਚਓ ਸਾਹਿਬ ਨੂੰ ਅਠਾਰਾਂ ਤਰੀਕ ਅਠਾਈ ਤਰੀਕ ਨੂੰ ਅਸੀਂ ਦਰਖਾਸਤ ਦੇ ਚੁੱਕੇ ਆ ਜੀ। ਅਸੀਂ ਹੁਣ ਦਰਖਾਸਤ ਐਸਐਸਪੀ ਸਾਹਿਬ ਜਗਰਾਉਂ ਨੂੰ ਦੇਣੀ ਚਾਹੁੰਦੇ ਆ। ਅਸੀਂ ਉਹਨਾਂ ਤੋਂ ਮੰਗ ਕਰਦੇ ਆ ਵੀ ਸਖਤ ਤੋਂ ਸਖਤ ਕਾਰਵਾਈ।
ਜੇ ਜੇ ਕੋਈ ਕਾਰਵਾਈ ਨਹੀਂ ਹੁੰਦੀ, ਕੀ ਕਰੋਗੇ ਅਗਲਾ?
ਜੇ ਕੋਈ ਕਾਰਵਾਈ ਨਹੀਂ ਹੁੰਦੀ ਫਿਰ ਅਸੀਂ ਪੂਰੇ ਪੰਜਾਬ ਦੇ ਅਣਖੀ ਮਰਦਾਂ ਨੂੰ, ਅਣਖੀ ਸਿੱਖਾਂ ਨੂੰ ਨਾਲ ਲੈ ਕੇ ਅਸੀਂ ਇੱਕ ਜੰਗੀ ਪੱਧਰ ਤੇ ਸੰਘਰਸ਼ ਵਿੱਢਾਂਗੇ ਭਈਆਂ ਦੇ ਖਿਲਾਫ। ਫਿਰ ਕਾਨੂੰਨੀ ਤੌਰ ਤੇ ਕਾਰਵਾਈ ਕਰਨ ਲਈ ਅਸੀਂ ਐਸਐਸਪੀ ਸਾਹਿਬ ਦੇ ਦਫ਼ਤਰ ਦਾ ਘਿਰਾਓ ਵੀ ਕਰਾਂਗੇ। ਅਸੀਂ
ਬਾਈ ਜੀ, ਇੱਕ ਸਵਾਲ ਵੱਡਾ, ਤੁਸੀਂ ਕਿਹਾ ਉਹਨਾਂ ਨੇ ਧਮਕੀ ਦਿੱਤੀ ਆ, ਉਹ ਧਮਕੀ ਤੁਹਾਨੂੰ ਕਿਹੜੇ ਤਰੀਕੇ ਨਾਲ ਦਿੱਤੀ ਆ? ਕੋਈ ਫੋਨ ਆਇਆ, ਸੋਸ਼ਲ ਮੀਡੀਆ ਵੀਡੀਓ ਆਈ ਆ?
ਉਹ ਸਾਨੂੰ ਧਮਕੀ ਜੀ ਆਹ ਸਾਡੇ ਵੀਡੀਓ ਆਈ ਆ ਜੀ, ਸੋਸ਼ਲ ਮੀਡੀਆ ਦੇ ਉੱਪਰ ਵੀਡੀਓ ਆਈ ਆ ਪੂਰੇ ਨਗਰ ਨੂੰ। ਜਦੋਂ ਮੈਨੂੰ ਨਗਰ ਨਿਵਾਸੀਆਂ ਨੇ ਇਹ ਦਿਖਾਈ ਵੀਡੀਓ, ਅਸੀਂ ਦੇਖਿਆ ਤਾਂ ਅਸੀਂ ਐਸਐਚਓ ਸਾਹਿਬ ਨੂੰ ਵੀ ਪਾਈ ਵੀਡੀਓ, ਉਹ ਸਾਡੇ ਕੋਲ ਮੌਜੂਦ ਵੀਡੀਓ ਵੀ ਅਸੀਂ ਤੁਹਾਨੂੰ ਵੀ ਦੇ ਦਿੰਦੇ ਆ। ਉਹਨੇ ਪੂਰੇ ਨਗਰ ਨੂੰ ਧਮਕੀ ਦਿੱਤੀ ਆ, ਗਾਲਾਂ ਕੱਢੀਆਂ ਨੇ, ਚੰਗੀਆਂ ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀਆਂ। ਪੂਰੇ ਨਗਰ ਨੂੰ ਧਮਕੀ ਦਿੱਤੀ ਆ ਵੀ ਅਸੀਂ ਤੁਹਾਨੂੰ ਦੇਖਾਂਗੇ, ਯੂਪੀ ਦੇ ਵਿੱਚੋਂ ਸਮਾਨ ਲਿਆ ਕੇ ਅਸੀਂ ਤੁਹਾਡੇ ਨਾਲ ਦੇਖਾਂਗੇ, ਬਹੁਤ ਨਤੀਜੇ ਮਾੜੇ ਨਿਕਲਣਗੇ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਸਖਤ ਕਾਰਵਾਈ।